ना तो वो इस समय मेंबर ऑफ पार्लियामेंट हैं, ना ही इस समय वो दिल्ली के एमएलए हैं, ना ही कोई मंत्री हैं। कोई संवैधानिक पद उनके पास इस समय नहीं है, लेकिन फिर भी काफिला देखिए। और इस काफिले में वो कहां जा रहे हैं? अध्यात्म की तरफ जा रहे हैं, विपश्यना की तरफ जा रहे हैं।
ਵਿਪਾਸਨਾ ਕਰਨ ਲਈ ਪੰਜਾਬ ਦੇ ਹੁਸ਼ਿਆਰਪੁਰ ਪਹੁੰਚੇ ਨੇ ਤੇ ਉਹ ਵੀ ਸ਼ਾਹੀ ਠਾਠ ਬਾਠ ਨਾਲ।
ਕਲਯੁਗ ਹੈ ਕਲਯੁਗ।
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜੋ ਨਾ ਤਾਂ ਹੁਣ ਦਿੱਲੀ ਦੇ ਮੁੱਖ ਮੰਤਰੀ ਹਨ ਅਤੇ ਨਾ ਹੀ ਕੋਈ ਐਮਐਲਏ ਜਾਂ ਮੰਤਰੀ ਸ਼ੰਤਰੀ, ਉਹ ਇਸ ਹਫ਼ਤੇ ਦੀ ਸ਼ੁਰੂਆਤ ਵਿੱਚ ਹੁਸ਼ਿਆਰਪੁਰ ਵਿਪਸਨਾ, ਬੌਧ ਧਰਮ ਦੀ ਇੱਕ ਪੱਧਤੀ, ਧਿਆਨ ਸਮਾਧੀ ਲਗਾਉਣਾ, ਉਸ ਲਈ ਆਪਣੇ ਪੰਜਾਬ ਦੇ ਇੱਕ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ ਆਏ ਹੋਏ ਹਨ। ਉਹਨਾਂ ਨੂੰ ਪੰਜਾਬ ਵਿੱਚ ਵੀਵੀਆਈਪੀ ਟਰੀਟਮੈਂਟ ਦਿੱਤਾ ਜਾ ਰਿਹਾ ਹੈ। ਦੱਸਦੇ ਹਨ ਕਿ ਉਹਨਾਂ ਦੇ ਕਾਫਲੇ ਵਿੱਚ 20-20 ਕਾਰਾਂ, ਕੋਈ ਕਹਿ ਰਿਹਾ ਹੈ ਕਿ 50-50 ਕਾਰਾਂ ਦਾ ਕਾਫਲਾ ਹੈ। ਕਾਫਲੇ ਵਿੱਚ ਦੱਸਦੇ ਹਨ ਕਿ 2-2 ਕਰੋੜ ਦੀਆਂ ਲਗਜ਼ਰੀ ਕਾਰਾਂ ਵੀ ਸ਼ਾਮਲ ਹਨ। ਉਹਨਾਂ ਨਾਲ 100 ਤੋਂ ਵੱਧ ਕਮਾਂਡੋ ਉਹਨਾਂ ਦੀ ਸੁਰੱਖਿਆ ਲਈ ਨਾਲ ਹਨ। ਆਮ ਆਦਮੀ ਪਾਰਟੀ ਦਾ ਸਾਦਗੀ ਪਸੰਦ ਕੱਟੜ ਇਮਾਨਦਾਰ ਨੇਤਾ ਅਰਵਿੰਦ ਕੇਜਰੀਵਾਲ ਦੀ ਹੁਸ਼ਿਆਰਪੁਰ ਫੇਰੀ ਕਈ ਸਵਾਲ ਪੈਦਾ ਕਰਦੀ ਹੈ। ਧਿਆਨ ਸਮਾਧੀ ਲਗਾਉਣ ਦੀ ਆੜ ਵਿੱਚ ਪੰਜਾਬ ਦੀ ਸਿਆਸਤ ਵਿੱਚ ਕੋਈ ਸਿਆਸੀ ਭੂਚਾਲ, ਜੀ ਹਾਂ, ਉਹ ਕੋਈ ਸਿਆਸੀ ਭੂਚਾਲ ਲਿਆਉਣ ਲਈ ਤਾਂ ਪੰਜਾਬ ਨਹੀਂ ਆਏ ਹਨ ਜਾਂ ਫਿਰ ਪੰਜਾਬ ਵਿੱਚ ਭਵਿੱਖ ਵਿੱਚ ਕੋਈ ਸਿਆਸੀ ਭੂਚਾਲ ਲਿਆਂਦਾ ਜਾਵੇਗਾ। ਅੱਜ ਦੀ ਵੀਡੀਓ ਵਿੱਚ ਇਹੋ ਜਿਹੇ ਸਵਾਲਾਂ ਦੇ ਜਵਾਬ, ਇਹਨਾਂ ਸੰਭਾਵਨਾਵਾਂ ਦੇ ਜਵਾਬ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਅਰਵਿੰਦ ਕੇਜਰੀਵਾਲ ਪੰਜਾਬ ਵਿੱਚ ਵਿਪਸਨਾ ਕਰਨ ਲਈ ਆਏ ਹੋਏ ਹਨ। ਵਿਪਸਨਾ ਦੋਸਤੋ ਇੱਕ ਪੱਧਤੀ ਹੁੰਦੀ ਹੈ ਧਿਆਨ ਸਮਾਧੀ ਦੀ। ਇਹ ਬੌਧ ਮਤ ਦੇ ਅਨੁਸਾਰ ਬੜੀ ਪ੍ਰਚਲਿਤ ਪੱਧਤੀ ਹੈ, ਜਿਸ ਵਿੱਚ ਧਿਆਨ ਸਮਾਧੀ ਲਗਾ ਕੇ ਮਨ ਨੂੰ ਸ਼ਾਂਤੀ ਦਿੱਤੀ ਜਾਂਦੀ ਹੈ। ਦੋਸਤੋ, ਇੱਕ ਵਾਰੀ ਪਹਿਲਾਂ ਵੀ ਉਹ ਪੰਜਾਬ ਹੁਸ਼ਿਆਰਪੁਰ ਆਏ ਸਨ ਵਿਪਸਨਾ ਕਰਨ, ਪਰ ਇਸ ਵਾਰ ਦੋਸਤੋ ਹਾਲਾਤ ਬਹੁਤ ਹੀ ਬਦਲੇ ਹੋਏ ਹਨ। ਉਹਨਾਂ ਦੀ ਛਵੀ ਵੀ ਬਹੁਤ ਹੱਦ ਤੱਕ ਬਦਲ ਚੁੱਕੀ ਹੈ। ਪਹਿਲਾਂ ਕਿੱਥੇ ਉਹ ਸਵੈ ਘੋਸ਼ਿਤ ਰੱਬ ਜਿਹੇ ਕੱਟੜ ਇਮਾਨਦਾਰ ਸਾਦਗੀ ਪਸੰਦ ਨੇਤਾ ਦੀ ਛਵੀ ਲੈ ਕੇ ਪੰਜਾਬ ਵਿੱਚ ਆਏ ਸਨ, ਜੋ ਪ੍ਰਮਾਤਮਾ ਨੂੰ ਧਿਆਉਣ ਲਈ ਹੁਸ਼ਿਆਰਪੁਰ ਨੇੜੇ ਬਣੇ ਵਿਪਸਨਾ ਕੇਂਦਰ ਵਿੱਚ ਆਇਆ ਸੀ। ਸਵਾਲ ਤਾਂ ਦੋਸਤੋ ਉਸ ਵੇਲੇ ਵੀ ਚੁੱਕੇ ਗਏ ਸਨ। ਉਸ ਵੇਲੇ ਚੋਣਾਂ ਹੋ ਰਹੀਆਂ ਸਨ। ਚੋਣਾਂ ਦੇ ਮੱਦੇਨਜ਼ਰ ਬੌਧ ਧਰਮ ਦੇ ਅਨੁਯਾਈ ਉੱਤਰੀ ਭਾਰਤ ਦੇ ਕਈ ਹਿੱਸਿਆਂ ਵਿੱਚ ਜ਼ਿਆਦਾਤਰ ਬੌਧ ਧਰਮ ਦਲਿਤ ਪਰਿਵਾਰਾਂ ਨੇ ਹੀ ਅਪਣਾਇਆ ਸੀ। ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦੀ ਦੇਖਾ ਦੇਖੀ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਪ੍ਰਭਾਵਿਤ ਕਰਨ ਲਈ ਇੱਕ ਸਿਆਸੀ ਪੈਂਤਰਾ ਉਸ ਵੇਲੇ ਇਹ ਦੱਸਿਆ ਗਿਆ ਸੀ। ਇਸੇ ਕਰਕੇ ਉਸ ਵੇਲੇ ਵੀ ਕਿਹਾ ਜਾ ਰਿਹਾ ਸੀ ਕਿ ਉਹ ਵਿਪਸਨਾ ਕਰਨ ਨਹੀਂ, ਸਗੋਂ ਕੁਝ ਵੋਟਰਾਂ ਨੂੰ ਪ੍ਰਭਾਵਿਤ ਕਰਨ ਪੰਜਾਬ ਆਏ ਹਨ। ਪਰ ਦੋਸਤੋ, ਇਸ ਵਾਰ ਤਾਂ ਹਾਲਾਤ ਬਹੁਤ ਹੀ ਬਦਲ ਚੁੱਕੇ ਹਨ। ਦਿੱਲੀ ਚੋਣਾਂ ਵਿੱਚ ਉਹਨਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਦਿੱਲੀ ਚੋਣਾਂ ਦੀ ਹਾਰ ਨੇ ਉਹਨਾਂ ਦਾ ਹੰਕਾਰ ਚੂਰ-ਚੂਰ ਕਰ ਦਿੱਤਾ ਹੈ। ਪਰ ਦੋਸਤੋ, ਪੋਲੀਟੀਸ਼ੀਅਨ ਲੋਕ ਇਹ ਕਿੱਥੇ ਛੇਤੀ ਛੇਤੀ ਸੱਚ ਸਵੀਕਾਰ ਕਰਦੇ ਹਨ। ਇਹ ਨਵੀਂ ਚਾਲ ਚੱਲਣ ਲਈ ਤਿਆਰ ਹੋ ਜਾਂਦੇ ਹਨ। ਇਸ ਵਾਰ ਵੀ ਇਹੋ ਜਿਹੇ ਹੀ ਅੰਦੇਸ਼ੇ ਇਹਨਾਂ ਦੀ ਪੰਜਾਬ ਫੇਰੀ ਨੂੰ ਲੈ ਕੇ ਲਗਾਏ ਜਾ ਰਹੇ ਹਨ।
ਉਹਨਾਂ ਦਾ ਇੱਥੇ ਪੰਜਾਬ ਵਿੱਚ ਹੁਸ਼ਿਆਰਪੁਰ ਆ ਕੇ ਵਿਪਸਨਾ ਲਈ ਠਹਿਰਨਾ ਕਈ ਸ਼ੰਕੇ ਸਵਾਲ ਪੈਦਾ ਕਰ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਦੋਸਤੋ, ਲੋਕਾਂ ਵਿੱਚ ਇਹ ਸੁਨੇਹਾ ਜਾ ਰਿਹਾ ਹੈ ਕਿ ਇਹ ਵਿਪਸਨਾ ਨਹੀਂ ਹੈ, ਪਾਵਰ ਦੀ ਜੰਗ ਹੈ। ਪਾਰਟੀ ਵਿੱਚ ਸੁਪਰੀਮ ਕੌਣ ਹੈ, ਇਹ ਇਸ ਦੀ ਲੜਾਈ ਲੜਨ ਲਈ ਪੰਜਾਬ ਵਿੱਚ ਆਏ ਹਨ। ਮੈਂ ਹੀ ਪਾਰਟੀ ਦਾ ਸੁਪਰੀਮੋ, ਮੈਂ ਹੀ ਸਭ ਕੁਛ। ਉਹ ਪੰਜਾਬ ਵਿੱਚ ਆ ਕੇ ਰਹਿ ਕੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਨੇਤਾਵਾਂ, ਮੰਤਰੀਆਂ, ਵਜ਼ੀਰਾਂ, MLA, ਵਰਕਰਾਂ ਸਭ ਨੂੰ ਇਹ ਦੱਸਣ ਸਮਝਾਉਣ ਆਏ ਹਨ। ਬਾਕੀ MLA ਜਾਂ ਮੰਤਰੀ ਮਿਨਿਸਟਰ ਉਹ ਤਾਂ ਜਲਦ ਹੀ ਸਮਝ ਹੀ ਜਾਣਗੇ, ਉਹਨਾਂ ਨੂੰ ਤਾਂ ਸੱਤਾ ਚਾਹੀਦੀ ਹੈ। ਮੁੱਖ ਮੰਤਰੀ ਕੋਈ ਵੀ ਹੋਵੇ, ਉਹਨਾਂ ਨੂੰ ਕੀ ਫਰਕ ਪੈਂਦਾ ਹੈ। ਪਰ CM ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਉਹਨਾਂ ਲਈ ਇਹ ਬੜੀ ਹੀ ਔਖੀ ਘੜੀ ਹੈ। ਉਹ ਜਿੰਨਾ ਮਰਜ਼ੀ ਆਪਣੀ ਵਫਾਦਾਰੀ ਅਰਵਿੰਦ ਕੇਜਰੀਵਾਲ ਪ੍ਰਤੀ ਦਿਖਾਈ ਜਾਣ, ਉਹਨਾਂ ਦੇ ਉੱਪਰ ਇੱਕ ਤਲਵਾਰ, ਤੁਸੀਂ ਬਦਲੇ ਜਾ ਸਕਦੇ ਹੋ, ਅਸਫਲ ਮੁੱਖ ਮੰਤਰੀ ਹੋ, ਲੋਕਾਂ ਦੀਆਂ ਉਮੀਦਾਂ 'ਤੇ ਤੁਸੀਂ ਪੂਰੇ ਨਹੀਂ ਉਤਰੇ, ਇਹ ਤਲਵਾਰ ਲਟਕਦੀ ਰਹੇਗੀ ਉਹਨਾਂ ਨੂੰ ਬਦਲਣ ਦੀ। ਕੁਝ ਲੋਕ ਤਾਂ ਕਿਸਾਨ ਸੰਗਠਨ ਜੋ ਖਨੌਰੀ ਬਾਰਡਰ 'ਤੇ ਬੈਠੇ ਹੋਏ ਸਨ, ਉਹਨਾਂ ਦਾ ਮੋਦੀ ਸਰਕਾਰ ਨਾਲ ਟਕਰਾਅ ਦੇ ਨਾਲ ਨਾਲ ਹੁਣ ਪੰਜਾਬ ਸਰਕਾਰ ਨਾਲ ਵੀ ਖੈਬੜਨਾ, ਇਸ ਨੂੰ ਵੀ ਅਰਵਿੰਦ ਕੇਜਰੀਵਾਲ ਜੀ ਦਾ ਹੀ ਮਾਸਟਰ ਸਟ੍ਰੋਕ ਦੱਸ ਰਹੇ ਹਨ। ਲੋਕ ਤਾਂ ਹੁਣ ਇਹ ਵੀ ਤੰਜ ਕੱਸ ਰਹੇ ਹਨ ਕਿ ਦਿੱਲੀ ਵਿੱਚ ਖੁਆਏ ਗਏ ਕਾਜੂ ਬਦਾਮ ਦੇ ਲੰਗਰਾਂ ਦਾ ਮੁੱਲ ਇਸ ਵਾਰ ਤਾਰਨ ਦੀ ਵਾਰੀ ਹੈ ਇਹਨਾਂ ਕਿਸਾਨ ਸੰਗਠਨਾਂ ਦੇ ਲੀਡਰਾਂ ਦੀ ਅਤੇ ਵਰਕਰਾਂ ਦੀ। ਤਾਂ ਹੀ ਉਹ Arvind kejriwal ਦੀ ਪੰਜਾਬ ਫੇਰੀ ਤੋਂ ਇੱਕ ਦੋ ਦਿਨ ਪਹਿਲਾਂ 18 ਮੰਗਾਂ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲੇ ਸਨ, ਪਰ ਮੀਟਿੰਗ ਮੀਟਿੰਗ ਬੇਨਤੀਜਾ ਹੀ ਨਿਕਲੀ। ਉਹ ਆਪਣੀ ਜਿੱਦ ਦੇ ਉੱਪਰ ਅੜੇ ਰਹੇ ਤੇ ਇੰਜ ਗੱਲਬਾਤ ਨੂੰ ਅਸਫਲ ਕਰ ਦਿੱਤਾ। ਸਾਰਾ ਦਬਾਅ, ਸਾਰਾ ਦੋਸ਼ ਭਗਵੰਤ ਸਿੰਘ ਮਾਨ ਦੇ ਸਿਰ ਉੱਪਰ।
ਤੁਸੀਂ ਪੰਜ ਨੂੰ ਕੀ ਕਰਨਾ ਹੈ? ਅਸੀਂ ਕਿਹਾ ਜੀ ਹਾਲੇ ਤਾਂ ਗੱਲ ਚੱਲਦੀ ਹੈ, ਹਾਲੇ ਅਸੀਂ ਕੀ ਕਹਿ ਦਈਏ। ਗੁੱਸੇ ਚ ਆ ਗਿਆ, ਅੱਧ ਵਿਚਾਲੇ ਮੀਟਿੰਗ ਛੱਡ ਕੇ ਚਲੋ ਜੋ ਹੋਇਆ ਸਭ ਗਿਆ ਤੇ ਜਾਓ ਤੁਸੀਂ ਕਰ ਲਓ। ਪ੍ਰਾਈਮ ਮਿਨਿਸਟਰ ਲੈਵਲ ਤੱਕ मैंने नेगोशिएशंस की है, लेकिन कभी इतना गुस्से में आया हुआ किसी लीडर को नहीं देखा।
ਇਸ ਬਾਰੇ ਦੋਸਤੋ ਵਿਸਤਾਰ ਵਿੱਚ ਗੱਲ ਅਗਲੀ ਵੀਡੀਓ ਵਿੱਚ ਕਰਾਂਗੇ। ਅੱਜ ਦੀ ਵੀਡੀਓ ਵਿੱਚ ਅਰਵਿੰਦ ਕੇਜਰੀਵਾਲ ਦੀ ਹੁਸ਼ਿਆਰਪੁਰ ਵਿਪਸਨਾ ਫੇਰੀ, ਉਸ ਉੱਪਰ ਹੀ ਕੇਂਦਰਿਤ ਰਹਿੰਦੇ ਹਾਂ। ਦੋਸਤੋ, ਜਦੋਂ ਅਰਵਿੰਦ ਕੇਜਰੀਵਾਲ ਵਾਹਵਾ ਵੱਡੇ ਕਾਫਲੇ ਨਾਲ ਹੁਸ਼ਿਆਰਪੁਰ ਆਏ ਤਾਂ ਮੀਡੀਆ ਵਿੱਚ ਉਹਨਾਂ ਦੇ ਖਿਲਾਫ ਸਵਾਲ ਪੈਦਾ ਹੋਣੇ ਸ਼ੁਰੂ ਹੋ ਗਏ। ਉਹਨਾਂ ਦੇ ਉੱਪਰ ਕਿੰਤੂ ਪਰੰਤੂ ਕੀਤਾ ਜਾ ਰਿਹਾ ਸੀ। ਕੋਈ ਕਹਿ ਰਿਹਾ ਸੀ ਕਿ 20-20 ਗੱਡੀਆਂ ਤੇ ਕੋਈ ਕਹਿ ਰਿਹਾ ਸੀ 50-50 ਗੱਡੀਆਂ ਦੇ ਕਾਫਲੇ ਨਾਲ ਅਤੇ 100 ਤੋਂ ਵੱਧ ਦੇ ਕਮਾਂਡੋ ਦੇ ਨਾਲ ਇਹ ਪੰਜਾਬ ਵਿੱਚ ਕੀ ਕਰਨ ਆਏ ਹਨ? ਐਡੀ ਵੱਡੀ ਸ਼ਾਨੋ ਸ਼ੌਕਤ, ਇੰਨੇ ਵੱਡੇ ਕਾਫਲਿਆਂ ਦਾ ਕੀ ਕੰਮ ਹੈ ਪੰਜਾਬ ਵਿੱਚ ਜਦੋਂ ਉਹ ਵਿਪਾਸਨਾ ਕਰਨ ਆਏ ਹਨ? ਵਿਪਾਸਨਾ ਤਾਂ ਸਾਦਗੀ, ਧਿਆਨ ਸਮਾਧੀ ਲਈ ਹੁੰਦੀ ਹੈ, ਪਰ ਇਹ ਲਾਵ ਲਸ਼ਕਰ, ਨਾਲੇ ਇਹਨਾਂ ਨੂੰ ਡਰ ਕਿਸ ਤੋਂ ਹੈ ਪੰਜਾਬ ਵਿੱਚ? ਵੱਖਵਾਦੀ ਅਨਸਰਾਂ ਦੇ ਤਾਂ ਦੱਸਿਆ ਜਾਂਦਾ ਹੈ ਕਿ ਇਹ ਹਮੇਸ਼ਾ ਤੋਂ ਹੀ ਸ਼ੁਭ ਚਿੰਤਕ ਰਹੇ ਹਨ, ਇਹ ਉਹਨਾਂ ਦੇ ਹੱਕਾਂ ਦੇ ਰਾਖੇ ਬਣ ਕੇ ਸਾਹਮਣੇ ਆਉਂਦੇ ਰਹੇ ਹਨ, ਫਿਰ ਇਹਨਾਂ ਨੂੰ ਕਿਸ ਤੋਂ ਡਰ ਹੈ? ਦੋਸਤੋ, ਇਹਨਾਂ ਦੀ ਪੰਜਾਬ ਫੇਰੀ ਨੂੰ ਆਮ ਆਦਮੀ ਪਾਰਟੀ ਦੀ ਅੰਦਰੂਨੀ ਜੰਗ ਵਜੋਂ ਬਹੁਤ ਹੱਦ ਤੱਕ ਵੇਖਿਆ ਜਾ ਰਿਹਾ ਹੈ। ਕਾਰਨ ਕਿਉਂਕਿ ਇੱਕ ਤਾਂ ਹੁਣ ਅਰਵਿੰਦ ਕੇਜਰੀਵਾਲ ਹੁਣ ਉਹ ਮੀਡੀਆ ਦੀਆਂ ਸੁਰਖੀਆਂ ਵਿੱਚ ਨਹੀਂ ਹਨ, ਕਿਉਂਕਿ ਉਹ ਨਾ ਤਾਂ ਮੰਤਰੀ ਹਨ, ਨਾ ਸੰਤਰੀ ਹਨ, ਨਾ ਹੀ ਮੁੱਖ ਮੰਤਰੀ, ਇੱਥੋਂ ਤੱਕ ਕਿ MLA ਤੱਕ ਨਹੀਂ ਹਨ। ਦੂਜਾ, ਦਿੱਲੀ ਦੇ ਮੁਕਾਬਲੇ ਪੰਜਾਬ ਹਮੇਸ਼ਾ ਤੋਂ ਹੀ ਵੱਡੀ ਸਟੇਟ ਸੀ। ਪੰਜਾਬ ਦੇ ਮੁੱਖ ਮੰਤਰੀ ਦਾ ਅਕਸ ਪਹਿਲਾਂ ਹੀ ਦਿੱਲੀ ਦੇ CM ਤੋਂ ਵੱਡਾ ਲੱਗਦਾ ਸੀ, ਪਰ ਹੁਣ ਤਾਂ ਅਰਵਿੰਦ ਕੇਜਰੀਵਾਲ ਦਿੱਲੀ ਦੇ CM ਵੀ ਨਹੀਂ ਰਹੇ। ਕਿਧਰੇ ਹੁਣ ਪੂਰੀ ਪਾਰਟੀ ਤੇ ਮੁੱਖ ਮੰਤਰੀ ਦਾ ਵੱਡਾ ਕੱਦ ਭਾਰੀ ਨਾ ਪੈ ਜਾਵੇ। ਉਹਨਾਂ ਦੇ ਕੱਦ ਨੂੰ, ਭਗਵੰਤ ਸਿੰਘ ਮਾਨ ਦੇ ਕੱਦ ਨੂੰ ਠੀਕ ਠਾਕ ਕਰਨ ਅਤੇ ਅਰਵਿੰਦ ਕੇਜਰੀਵਾਲ ਹੀ ਆਮ ਆਦਮੀ ਪਾਰਟੀ ਵਿੱਚ ਸੁਪਰੀਮੋ ਹਨ, ਇਹ ਪੱਕਾ ਕਰਨ ਲਈ ਹੀ ਉਹ ਪੰਜਾਬ ਆਏ ਹਨ। ਵਿਪਸਨਾ ਨੂੰ ਤਾਂ ਇੱਕ ਬਹਾਨਾ ਮੰਨਿਆ ਜਾ ਰਿਹਾ ਹੈ ਤਾਂ ਜੋ ਮੀਡੀਆ ਵਿੱਚ ਇਸ ਦਾ ਖਿਲਾਰਾ ਨਾ ਪਵੇ। ਜੇ ਖਿਲਾਰਾ ਪਵੇ ਵੀ ਤਾਂ ਉਹ ਇਹ ਕਹਿ ਸਕਣ ਕਿ ਉਹ ਤਾਂ ਪੰਜਾਬ ਵਿੱਚ ਸਿਰਫ ਅਤੇ ਸਿਰਫ ਵਿਪਸਨਾ ਕਰਨ ਆਏ ਹਨ। ਪਰ ਦੋਸਤੋ, ਅੱਜ ਦੇ ਯੁੱਗ ਵਿੱਚ, ਮੀਡੀਆ ਦੇ ਯੁੱਗ ਵਿੱਚ ਇਹ ਗੱਲਾਂ ਕਿੱਥੇ ਦਬਾਈਆਂ ਜਾ ਸਕਦੀਆਂ ਹਨ? ਪੇਡ ਚੈਨਲ ਅਤੇ ਵਿਕਾਊ ਪੱਤਰਕਾਰਾਂ ਰਾਹੀਂ ਇਹ ਢਕਿਆ ਤਾਂ ਜਾ ਸਕਦਾ ਹੈ, ਪਰ ਪੂਰੀ ਤਰ੍ਹਾਂ ਨਹੀਂ। ਲੋਕ ਚੰਗੀ ਤਰ੍ਹਾਂ ਸਮਝ ਰਹੇ ਹਨ ਕਿ ਇਹ ਆਮ ਆਦਮੀ ਪਾਰਟੀ ਵਿੱਚ ਸਿਆਸੀ ਪਾਵਰ ਬੈਲੈਂਸ ਕਰਨ ਦੀ ਖੇਡ ਹੈ। ਦੋਸਤੋ, ਆਮ ਆਦਮੀ ਪਾਰਟੀ ਦੇ ਦਿੱਲੀ ਵਿੱਚ ਹਾਰ ਜਾਣ ਤੋਂ ਬਾਅਦ ਵੀ ਪੰਜਾਬ ਦੇ ਐਮਐਲਏ ਨੂੰ ਧੰਨਵਾਦ ਕਰਨ ਦੇ ਬਹਾਨੇ ਦਿੱਲੀ ਇਸੇ ਕਰਕੇ ਸੱਦਿਆ ਗਿਆ ਸੀ ਤਾਂ ਜੋ ਕਿ ਉਹਨਾਂ ਨੂੰ ਇਹ ਸਮਝਾਇਆ ਜਾ ਸਕੇ ਕਿ ਦਿੱਲੀ ਵਿੱਚ ਬੇਸ਼ੱਕ ਆਮ ਆਦਮੀ ਪਾਰਟੀ ਹਾਰ ਗਈ ਹੈ, ਅਰਵਿੰਦ ਕੇਜਰੀਵਾਲ ਵੀ ਹਾਰ ਗਏ ਹਨ, ਪਰ ਆਮ ਆਦਮੀ ਪਾਰਟੀ, ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਹੁਣ ਵੀ ਆਮ ਆਦਮੀ ਪਾਰਟੀ ਦੇ ਇਕਲੌਤੇ ਅਤੇ ਸ਼ਕਤੀਸ਼ਾਲੀ ਨੇਤਾ ਹਨ। ਉਹ ਜੋ ਚਾਹਣਗੇ, ਉਹਨਾਂ ਦੀ ਪਾਰਟੀ ਵਿੱਚ ਉਹ ਹੀ ਹੋਵੇਗਾ। ਪੰਜਾਬ ਵਿੱਚ ਵੀ ਆਮ ਆਦਮੀ ਪਾਰਟੀ ਦਾ ਕੰਟਰੋਲ ਅਰਵਿੰਦ ਕੇਜਰੀਵਾਲ ਦੇ ਹੱਥ ਵਿੱਚ ਹੀ ਹੈ। ਬਾਕੀ ਜੋ ਵੀ ਰਹੀ ਸਹੀ ਕਸਰ ਹੋਵੇ, ਉਸ ਨੂੰ ਪੂਰੀ ਕਰਨ ਲੱਗਦਾ ਹੈ ਕਿ ਇਸ ਵਾਰ Arvind kejriwal Punjab ਹੁਸ਼ਿਆਰਪੁਰ ਆਏ ਹੋਏ ਹਨ। ਦੋਸਤੋ, ਕੁਝ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਅਰਵਿੰਦ ਕੇਜਰੀਵਾਲ ਚੋਰ ਦਰਵਾਜ਼ੇ ਨਾਲ ਪੰਜਾਬ ਰਾਹੀਂ, ਜੀ ਹਾਂ, ਪੰਜਾਬ ਰਾਹੀਂ ਪੰਜਾਬ ਦੀ ਸੀਟ ਤੋਂ ਰਾਜ ਸਭਾ ਜਾ ਸਕਦੇ ਹਨ। ਬੇਸ਼ੱਕ ਉਹ ਮੀਡੀਆ ਵਿੱਚ ਕਹਿ ਰਹੇ ਹਨ ਕਿ ਉਹਨਾਂ ਦੀ ਇਹੋ ਜਿਹੀ ਕੋਈ ਵੀ ਮਨਸ਼ਾ ਨਹੀਂ ਹੈ, ਪਰ ਰਾਜਨੀਤਿਕ ਲੋਕ ਉਹਨਾਂ ਦੇ ਕਹੇ ਤੇ ਕਿੱਥੇ ਵਿਸ਼ਵਾਸ ਕੀਤਾ ਜਾ ਸਕਦਾ ਹੈ। ਲੁਧਿਆਣੇ ਵਿੱਚ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਗੋਗੀ, ਜੋ ਰਹੱਸਮਈ ਸਥਿਤੀਆਂ ਵਿੱਚ ਸੁਸਾਈਡ ਕਰ ਗਏ ਸਨ, ਉਹਨਾਂ ਦੀ ਖਾਲੀ ਹੋਈ ਸੀਟ ਤੇ ਲੁਧਿਆਣੇ ਦੇ ਹੀ ਇੱਕ ਵਪਾਰੀ ਸ਼੍ਰੀਮਾਨ ਅਸ਼ੋਕ ਮਿੱਤਲ, ਉਹਨਾਂ ਨੂੰ ਚੋਣ ਲੜਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਟਿਕਟ ਤੋਂ, ਜੋ ਕਿ ਪਹਿਲਾਂ ਹੀ ਪੰਜਾਬ ਵੱਲੋਂ ਰਾਜ ਸਭਾ ਦੇ ਮੈਂਬਰ ਹਨ। ਦੋਸਤੋ, ਜੇ ਮਿੱਤਲ ਸਾਹਿਬ ਇਹ ਬਾਈਪੋਲ ਜਿੱਤ ਜਾਂਦੇ ਹਨ ਤਾਂ ਫਿਰ ਰਾਜ ਸਭਾ ਦੀ ਸੀਟ ਖਾਲੀ, ਇੰਜ ਅਰਵਿੰਦ ਕੇਜਰੀਵਾਲ ਰਾਜ ਸਭਾ ਚਲੇ ਜਾਣਗੇ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ, ਉਹਨਾਂ ਕੋਲ ਬਹਾਨਾ ਹੋਵੇਗਾ ਕਿ ਲੁਧਿਆਣਾ ਵੈਸਟ ਦੇ ਲੋਕਾਂ ਨੇ ਮੈਨੂੰ ਸੇਵਾ ਲਈ ਚੁਣਿਆ ਹੈ, ਮੈਂ ਉਸ ਤੋਂ ਕਿਵੇਂ ਪਿੱਛੇ ਹਟ ਸਕਦਾ ਹਾਂ। ਇੰਜ ਉਹ ਕਹਿਣਗੇ ਕਿ ਉਹ ਰਾਜ ਸਭਾ ਦੀ ਸੀਟ ਖਾਲੀ ਕਰ ਰਹੇ ਹਨ। ਇੰਜ ਪੰਜਾਬ ਵਿੱਚੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋ ਜਾਵੇਗੀ। ਫਿਰ ਉਸ ਤੋਂ ਬਾਅਦ ਕੀ ਹੋਵੇਗਾ? ਲੋਕਾਂ ਨੂੰ ਦਿਖਾਉਣ ਲਈ ਪਾਰਟੀ ਦਾ ਫੈਸਲਾ, ਵਰਕਰਾਂ ਦਾ ਦਬਾਅ, ਕੋਈ ਸਰਵੇ ਇਹੋ ਜਿਹਾ ਕਰਾ ਕੇ ਅਰਵਿੰਦ ਕੇਜਰੀਵਾਲ ਰਾਜ ਸਭਾ ਚਲੇ ਜਾਣਗੇ, ਨਾ ਨਾ ਕਰਦੇ ਹੋਏ ਵੀ। ਕੁਝ ਕਿਆਸਰਾਈਆਂ ਤਾਂ ਇਹ ਵੀ ਹਨ ਕਿ ਸ਼ਰਾਬ ਘੁਟਾਲੇ ਦੇ ਰਾਜ਼ਦਾਰ ਮਨੀਸ਼ ਸਿਸੋਦੀਆ, ਉਹਨਾਂ ਲਈ ਇਹ ਖਾਲੀ ਹੋਈ ਸੀਟ, ਰਾਜ ਸਭਾ ਸੀਟ, ਉਹਨਾਂ ਨੂੰ ਇੱਥੋਂ ਰਾਜ ਸਭਾ ਵਿੱਚ ਭੇਜਿਆ ਜਾਵੇਗਾ। ਬਾਕੀ ਦੋਸਤੋ, ਚੋਣਾਂ ਹੋਣ ਤੇ ਅਤੇ ਚੋਣ ਨਤੀਜਾ ਆਉਣ ਤੇ ਹੀ ਸਭ ਕੁਝ ਕਲੀਅਰ ਹੋਵੇਗਾ। ਦੋਸਤੋ, ਇਹਨਾਂ ਦਾ ਰਾਜ ਸਭਾ ਜਾਣਾ ਇੱਕ ਅਹਿਮ ਮਸਲਾ ਕਿਉਂ ਹੈ? ਤਾਂ ਦੋਸਤੋ, ਇਸ ਦੀ ਇੱਕ ਵਜ੍ਹਾ ਹੈ। ਇੱਕ ਤਾਂ ਰਾਜ ਸਭਾ ਸੰਸਦ ਬਣਨ ਤੇ ਸਪੈਸ਼ਲ ਪ੍ਰਿਵਿਲੇਜ ਮਿਲ ਹੀ ਜਾਂਦੀ ਹੈ। ਦੂਜਾ ਵੱਡਾ ਕਾਰਨ, ਇਹਨਾਂ ਤੇ ਸ਼ਰਾਬ ਘੁਟਾਲੇ ਦੇ ਕਈ ਕੇਸ ਚੱਲ ਰਹੇ ਹਨ ਅਤੇ ਭਵਿੱਖ ਵਿੱਚ ਹੋਰ ਵੀ ਕਈ ਕੇਸ ਚੱਲਣਗੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ। ਜਦੋਂ ਮੁੱਖ ਮੰਤਰੀ ਸਨ ਤਾਂ ਸਾਰੀ ਫੀਸ ਸਰਕਾਰੀ ਖਜ਼ਾਨੇ ਵਿੱਚੋਂ ਦੋਸਤੋ ਭਰੀ ਜਾਂਦੀ ਸੀ ਵਕੀਲਾਂ ਦੀ। ਕਰੋੜਾਂ ਦੀ ਫੀਸ ਲੈਣ ਵਾਲੇ ਸੁਪਰੀਮ ਕੋਰਟ ਦੇ ਵੱਡੇ ਵੱਡੇ ਵਕੀਲ ਇਹਨਾਂ ਨੇ ਹਾਇਰ ਕੀਤੇ ਹੋਏ ਸਨ ਆਪਣੇ ਕੇਸਾਂ ਲਈ। As a CM of Delhi ਇਹਨਾਂ ਦੀ ਫੀਸ ਸਰਕਾਰੀ ਖਜ਼ਾਨੇ ਵਿੱਚੋਂ, ਲੋਕਾਂ ਦੇ ਟੈਕਸ ਦੇ ਪੈਸੇ ਵਿੱਚੋਂ ਭਰੀ ਜਾਂਦੀ ਸੀ। ਹੁਣ ਦੋਸਤੋ, ਅਰਵਿੰਦ ਕੇਜਰੀਵਾਲ ਹੋਣ ਜਾਂ ਮਨੀਸ਼ ਸਿਸੋਦੀਆ, ਇਹ ਦੋਵੇਂ ਆਪਣੀ ਐਮਐਲਏ ਦੀ ਸੀਟ ਤੱਕ ਹਾਰ ਚੁੱਕੇ ਹਨ। ਹੁਣ ਇਹ ਵਿਧਾਇਕ ਤੱਕ ਨਹੀਂ ਹਨ।
ਇਹਨਾਂ ਦੀ ਅਰੈਸਟ ਲਈ ਪੁਲਿਸ ਨੂੰ ਹੁਣ ਕੋਈ ਖਾਸ ਪ੍ਰੋਟੋਕੋਲ ਵੀ ਫੋਲੋ ਨਹੀਂ ਕਰਨਾ ਪਵੇਗਾ। ਜੇ ਉਹ ਚਾਹਣ ਤਾਂ ਇਹਨਾਂ ਨੂੰ ਅਰੈਸਟ ਕਰ ਸਕਦੇ ਹਨ, ਜੋ ਇਹਨਾਂ ਦੇ ਉੱਪਰ ਕੇਸ ਚੱਲ ਰਹੇ ਹਨ। ਇਸ ਤੋਂ ਇਲਾਵਾ ਦੋਸਤੋ, ਇਹਨਾਂ ਕੇਸਾਂ ਨੂੰ ਲੜਨ ਲਈ ਵਕੀਲਾਂ ਦੀ ਮੋਟੀ ਫੀਸ, ਉਸ ਦਾ ਵੀ ਤਾਂ ਇੰਤਜ਼ਾਮ ਕਰਨਾ ਹੈ। ਪਰ ਦੋਸਤੋ, ਜੇ ਇਹ ਰਾਜ ਸਭਾ ਵਿੱਚ ਚਲੇ ਜਾਂਦੇ ਹਨ, ਰਾਜ ਸਭਾ ਮੈਂਬਰ ਹੋ ਜਾਂਦੇ ਹਨ, ਸੰਸਦ ਹੋ ਜਾਂਦੇ ਹਨ, ਤਾਂ ਇਹਨਾਂ ਮੁਸੀਬਤਾਂ ਤੋਂ ਕੁਝ ਹੱਦ ਤੱਕ ਵਕਤੀ ਤੌਰ 'ਤੇ ਇਹ ਛੁਟਕਾਰਾ ਪਾ ਸਕਦੇ ਹਨ। Arvind kejriwal Punjab ਵਿੱਚ ਆ ਕੇ ਇਸ ਵਾਰ ਹੁਸ਼ਿਆਰਪੁਰ ਵਿਪਸਨਾ ਕਰਨ ਦੇ ਨਾਲ ਨਾਲ ਆਪਣੀ ਸਿਆਸੀ ਸਮਝ-ਬੂਝ ਦਾ ਨਮੂਨਾ ਵੀ ਪੇਸ਼ ਕਰਕੇ ਜਾਣਗੇ। ਪੰਜਾਬ ਵਿੱਚ ਆਮ ਆਦਮੀ ਪਾਰਟੀ ਵਿੱਚ ਇਹਨਾਂ ਦਾ ਹੀ ਕੰਟਰੋਲ ਹੈ, ਉਹ ਇੱਥੇ ਰਹਿ ਕੇ ਇਹ ਪੱਕਾ ਕਰਕੇ ਜਾਣਗੇ। ਦੂਜਾ ਭਗਵੰਤ ਸਿੰਘ ਮਾਨ, ਉਹਨਾਂ ਦੇ ਪੰਜਾਬ ਦੀ ਰਾਜਨੀਤੀ ਵਿੱਚ ਪੱਕੇ ਹੁੰਦੇ ਜਾ ਰਹੇ ਪੈਰ, ਉਹ ਥੋੜ੍ਹੇ ਉਹਨਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕਾ ਦਿੱਤੀ ਜਾਵੇਗੀ, ਉਹਨਾਂ ਦਾ ਕੱਦ ਛੋਟਾ ਕਰ ਦਿੱਤਾ ਜਾਵੇਗਾ। ਪਾਰਟੀ ਦੇ ਐਮਐਲਏ ਨੂੰ ਇਹ ਸਮਝਾ ਦਿੱਤਾ ਜਾਵੇਗਾ ਕਿ ਉਹਨਾਂ ਦੀ ਵਫਾਦਾਰੀ ਪਾਰਟੀ ਪ੍ਰਤੀ ਹੈ, ਨਾ ਕਿ ਭਗਵੰਤ ਸਿੰਘ ਮਾਨ ਪ੍ਰਤੀ। ਬਾਕੀ ਦੋਸਤੋ, ਰਾਜ ਸਭਾ ਸੀਟ ਲਈ ਵੀ ਜ਼ਮੀਨ, ਸਿਆਸੀ ਜ਼ਮੀਨ ਤਿਆਰ ਕਰ ਲਈ ਜਾਵੇਗੀ ਇਹਨਾਂ ਦਿਨਾਂ ਵਿੱਚ ਰਹਿੰਦੇ ਹੋਏ ਇੱਥੇ। ਦੋਸਤੋ, ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਇਹਨਾਂ ਨੂੰ ਜ਼ਮਾਨਤ ਦਿਵਾਉਣ ਵਾਲੇ ਅਭਿਸ਼ੇਕ ਮਨੂ ਸਿੰਘਵੀ, ਉਹਨਾਂ ਨੂੰ ਰਾਜ ਸਭਾ ਭੇਜਣ ਲਈ ਦਿੱਲੀ ਵਿੱਚ ਸੀਐਮ ਨਿਵਾਸ 'ਤੇ ਸਵਾਤੀ ਮਾਲ ਨਾਲ ਜੋ ਕੁਝ ਹੋਇਆ ਸੀ, ਉਸ ਨਾਲ ਆਮ ਆਦਮੀ ਪਾਰਟੀ ਦੀ ਬਹੁਤ ਹੀ ਕਿਰਕਿਰੀ ਹੋਈ ਸੀ। ਉਹ ਇਹੋ ਜਿਹੀ ਗਲਤੀ ਹੁਣ ਪੰਜਾਬ ਵਿੱਚ ਨਹੀਂ ਦੁਹਰਾਉਣਗੇ। ਵੈਸੇ ਉੜਦੀਆਂ ਉੜਦੀਆਂ ਖਬਰਾਂ ਹਨ ਕਿ ਪੰਜਾਬ ਵਿੱਚੋਂ ਕੋਈ ਵੀ ਰਾਜ ਸਭਾ ਮੈਂਬਰ ਆਪਣੀ ਸੀਟ ਇਹਨਾਂ ਲਈ ਛੱਡਣ ਲਈ ਤਿਆਰ ਨਹੀਂ ਸੀ। ਪਰ ਦੋਸਤੋ, ਲੁਧਿਆਣੇ ਵੈਸਟ ਦੀ ਖਾਲੀ ਹੋਈ ਸੀਟ, ਐਮਐਲਏ ਗੁਰਪ੍ਰੀਤ ਸਿੰਘ ਗੋਗੀ ਦੀ ਮੌਤ ਤੋਂ ਬਾਅਦ ਖਾਲੀ ਹੋਈ ਸੀਟ, ਉਸ ਸੀਟ 'ਤੇ ਜਿੱਤਣ ਤੋਂ ਬਾਅਦ ਪੰਜਾਬ ਸਭਾ ਵਿੱਚ ਜੋ ਜਿੱਤੇਗਾ ਉਹਨਾਂ ਨੂੰ ਮੰਤਰੀ, ਕੈਬਨਿਟ ਮੰਤਰੀ, ਇਹੋ ਜਿਹਾ ਕੋਈ ਅਹੁਦਾ ਦੇ ਦਿੱਤਾ ਜਾਵੇਗਾ। ਉਸ ਤੋਂ ਬਾਅਦ ਹੀ ਫਿਰ ਰਾਜ ਸਭਾ ਦੀ ਸੀਟ ਖਾਲੀ ਹੋ ਜਾਵੇਗੀ। ਦੋਸਤੋ, ਤੁਹਾਡਾ ਕੀ ਮੰਨਣਾ ਹੈ ਕਿ Arvind kejriwal ਦੀ ਪੰਜਾਬ ਫੇਰੀ ਸਿਰਫ ਵਿਪਸਨਾ ਲਈ ਹੈ, ਇੱਕ ਧਾਰਮਿਕ ਕਾਰਨ ਹੈ, ਧਿਆਨ ਸਮਾਧੀ ਲਈ ਹੈ, ਜਾਂ ਇਸ ਪਿੱਛੇ ਹੋਰ ਵੀ ਕਈ ਸਿਆਸੀ ਕਾਰਨ ਹਨ? ਤੁਸੀਂ ਕਮੈਂਟ ਕਰ ਸਕਦੇ ਹੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਇਹੋ ਜਿਹੀਆਂ ਹੋਰ ਵੀਡੀਓਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।
24 से ज्यादा गाड़ियां हमने गिनी जब अरविंद केजरीवाल होशियारपुर पहुंचे। कहा जा रहा है उसमें फायर ब्रिगेड है, एम्बुलेंसेज हैं, लेकिन जो आम आदमी पार्टी वो कह रही है कि एक व्यक्ति शांति की तलाश में है, उस पर आप राजनीति कर रहे हैं।
भैया, ये मुझे बताओ, 32 गाड़ियों लेकर किस आदमी को शांति आएगी? और एम्बुलेंस आपने ले रखी है, पंजाब सारा बीमार है। फायर ब्रिगेड की जरूरत तो पंजाब के लोगों में है। किसी की जिंदगी महफूज नहीं, किसी का कारोबार महफूज नहीं, हर घर में नशा जा चुका है। तो फायर ब्रिगेड की तो पंजाब को जरूरत है, एम्बुलेंस की पंजाब के लोगों को जरूरत है। अगर विपासना ही करनी है तो मेरा राय इनको है, भगवंत मान को भी लेकर जाएं, क्योंकि भगवंत जी का ब्लड प्रेशर कंट्रोल में नहीं, यो ना वो मेंटली फिट है ना फिजिकली फिट है।
आज की संसद के अंदर ऐसे ऐसे लोग बैठे हैं जिन्होंने भ्रष्टाचार किया हुआ है। वो संसद के अंदर हमारी भलाई के लिए कानून नहीं बनाते, वो संसद के अंदर ऐसे कानून बनाते हैं कि और जनता को कैसे लूटें।
तो अगर हमारे भी चयन में गड़बड़ हो गई और ऐसे ही लोग संसद में चले गए तो फिर तो इस आंदोलन का कोई फायदा नहीं। आप लोगों का जो सारा विश्वास था इस देश की जनता का, वो टूट जाएगा। जयप्रकाश जी के आंदोलन से उस वक्त तो आंदोलन बहुत अच्छा चला, लेकिन लालू यादव जी, मुलायम सिंह जी, ये सब उसी आंदोलन की देन है। हमारे मन में बहुत डर है, कहीं ऐसा ना हो कि इस आंदोलन से जब राजनीतिक विकल्प खड़ा हो तो कहीं उसमें से भ्रष्टाचार को जन्म देने की कुछ प्रवृत्ति निकले और ऐसे गलत लोग निकलें। इसके बारे में आप लोगों का क्या कहना है कि जो लोग सत्ता में जाएं वो भ्रष्टाचार ना करें, इसका क्या समाधान है? इसके बारे में भी आप अपनी राय दे तो अच्छा रहेगा। लेकिन कई लोग ऐसे हैं जो पैसा लेके वोट देते हैं, शराब लेके वोट देते हैं, उसको कैसे रोका जाएगा? क्योंकि इन्होंने तो 2G घोटाला किया हुआ, इनके पास तो 2 लाख करोड़ रुपए हैं। कोयला घोटाला किया, 2 लाख करोड़ उसमें आ गए। फिर कॉमनवेल्थ घोटाला किया, 70,000 करोड़ उसमें आ गए। तो इन्होंने तो करीब 100-150 लाख करोड़ रुपए कमा के रखे हुए हैं। ये तो एक एक वोट खरीदने के लिए लोगों को 1-1 लाख रुपया भी दे देंगे।